ਚੋਰੀ ਕਰਨ ਵਾਲਾ ਚੋਰ ਚੋਰੀ ਦੇ ਸਮਾਨ ਸਮੇਤ ਕੀਤਾ ਗ੍ਰਿਫਤਾਰ। ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਲਿਆ ਜਾਵੇਗਾ ਰਿਮਾਂਡ ਅਤੇ ਹੋਰ ਡੂੰਘਾਈ ਦੇ ਨਾਲ ਕੀਤੀ ਜਾਵੇਗੀ ਪੁੱਛਗਿੱਛ। ਬਠਿੰਡਾ ਦੇ ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅਜੀਤ ਰੋਡ ਦੇ ਵਿੱਚ ਇੱਕ ਘਰ ਦੇ ਵਿੱਚੋਂ ਇੱਕ ਵਿਅਕਤੀ ਵੱਲੋਂ ਟੂਟੀਆਂ ਅਤੇ ਹੋਰ ਸਮਾਨ ਆ ਜਿਹੜਾ ਉਹ ਚੋਰੀ ਕੀਤਾ ਗਿਆ ਸੀ, ਜਿਸ ਤੇ ਉਹਨਾਂ ਨੂੰ ਜਦ ਸ਼ਿਕਾਇਤ ਮਿਲੀ ਤਾਂ ਉਹਨਾਂ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਮਾਮਲਾ ਦਰਜ ਕਰਕੇ ਇੱਕ ਵਿਅਕਤੀ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਤੇ ਦੇ ਕੋਲੋਂ ਕੁਝ ਚੋਰੀ ਕੀਤਾ ਸਮਾਨ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ ਅਤੇ ਇਸ ਵਿਅਕਤੀ ਤੇ ਪਹਿਲਾਂ ਵੀ ਮੁਕੱਦਮਾ ਇਸ ਤਰ੍ਹਾਂ ਦੇ ਇੱਕ ਅ, ਆਪਣਾ ਦਰਜ ਹੈ। ਉਹਨਾਂ ਕਿਹਾ ਕਿ ਅੱਜ ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਦਾ ਰਿਮਾਂਡ ਹਾਸ- ਹਾਸਲ ਕਰਕੇ ਜਿਹੜਾ ਬਾਕੀ ਇਸ ਦਾ ਸਮਾਨ ਜਿਹੜਾ ਅਮ, ਇਸ ਦੇ ਕੋਲ ਬਰਾਮਦ ਕਰਾਉਣਾ ਉਹ ਵੀ ਆਪਣਾ ਜਲਦੀ ਕਰਵਾਇਆ ਜਾਵੇਗਾ। ਤੇ ਨਾਲ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਅਗਰ ਤੁਸੀਂ ਇਸ ਤਰ੍ਹਾਂ ਹੀ ਕ੍ਰਾਈਮ ਕਰਦੇ ਰਹੇ ਤਾਂ ਤੁਸੀਂ ਵੀ ਸਾਰੇ ਜਿਹੜਾ ਵੀ ਵਿਅਕਤੀ ਇੱਥੇ ਆਪਣਾ ਕ੍ਰਾਈਮ ਕਰੇਗਾ ਉਹ ਸਲਾਖਾਂ ਦੇ ਪਿੱਛੇ ਹੋਏਗਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਚਓ ਥਾਣਾ ਸਿਵਲ ਲਾਈਨ ਹਰਜੋਤ ਸਿੰਘ। ਕੀ ਸਰ, ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਸਿਵਲ ਲਾਈਨ ਬਠਿੰਡਾ। ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਵਨੀਤ ਕੌਂਡਲ ਆਈਪੀਐਸ ਦੇ ਨਿਰਦੇਸ਼ ਹੈ ਵੀ ਕੋਈ ਵੀ ਜਿਹੜਾ ਏਰੀਆ 'ਚ ਕ੍ਰਾਈਮ ਹੁੰਦਾ ਹੈ ਜਾਂ ਕਿਸੇ ਵੀ ਤਰ੍ਹਾਂ ਦਾ, ਉਹਦਾ ਜਿਹੜਾ ਤੁਰੰਤ ਐਫ ਆਈ ਆਰ ਰਜਿਸਟਰ ਕਰਕੇ ਤੇ ਸਖਤੀ ਨਾਲ ਜਿਹੜੀ ਹੈਗੀ ਕਾਰਵਾਈ ਕਰਕੇ ਤੇ ਜਿਹੜਾ ਅਕਿਊਜ਼ਡ ਨੂੰ ਅਰੈਸਟ ਕੀਤਾ ਜਾਵੇ। ਉਸ ਤਹਿਤ ਹੀ ਜਿਹੜਾ ਹੈਗਾ ਸਾਨੂੰ ਭੂਸ਼ਣ ਜੀ, ਕ੍ਰਿਸ਼ਨ ਲਾਲ ਜੀ ਨੇ ਕੰਪਲੇਂਟ ਦਿੱਤੀ ਸੀ ਵੀ ਜਿਹੜਾ ਉਹਨਾਂ ਦਾ ਅਜੀਤ ਰੋਡ ਘਰ ਹੈਗਾ ਗਲੀ ਨੰਬਰ ਚਾਰ 'ਚ, ਉੱਥੋਂ ਕੁਝ ਜਿਹੜੀਆਂ ਟੂਟੀਆਂ, ਕਰੀਬ ਅਠਾਰਾਂ ਦੇ ਕਰੀਬ ਟੂਟੀਆਂ, ਕੁਝ ਚਾਂਦੀ ਦੇ ਸਿੱਕੇ ਤੇ ਕੁਝ ਕੈਸ਼ ਜਿਹੜਾ ਚੋਰੀ ਹੋਇਆ, ਜਿਸ ਤੇ ਜਿਹੜਾ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਜਿਹੜਾ ਇਸ 'ਚ ਦੋਸ਼ੀ ਹੈ ਸੂਰਜ ਕੁਮਾਰ ਨੂੰ ਅਸੀਂ ਜਿਹੜਾ ਅਰੈਸਟ ਕਰ ਲਿਆ, ਜਿਸ ਪਾਸੋਂ ਅਹ, ਟੂਟੀਆਂ ਤੇ ਜਿਹੜੇ ਹੈਗੇ ਆ ਪਾਈਪਾਂ ਬਰਾਮਦ ਕਰ ਲਈਆਂ ਤੇ ਜਿਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਕੇ ਤੇ ਜੋ ਹੋਰ ਵੀ ਇਹ 'ਚ ਰਿਕਵਰੀ ਜਿਹੜੀ ਹੈਗੀ ਰਹਿੰਦੀ ਹੈ, ਉਹਨਾਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇ।
ਪਹਿਲਾਂ ਵੀ ਇਸ ਤਰ੍ਹਾਂ ਦੀ ਮੁਕੱਦਮੇ ਦਰਜ ਸੀ?
ਪਹਿਲਾਂ ਵੀ ਹਾਂਜੀ, ਇਹ ਤੇ ਜਿਹੜਾ ਪਹਿਲਾਂ ਵੀ ਚੋਰੀ ਦਾ ਮੁਕੱਦਮਾ ਦਰਜ ਹੈ ਇਹਦੇ ਸੂਰਜ ਤੇ। ਤੇ ਇਹੀ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦਾ, ਜੋ ਕੋਈ ਵੀ ਕ੍ਰਾਈਮ ਕਰੂ ਕਿਸੇ ਵੀ ਤਰ੍ਹਾਂ ਦਾ, ਕੋਈ ਚੋਰੀ ਹੈ ਜਾਂ ਹੋਰ ਵੀ, ਉਹਦੇ ਖਿਲਾਫ ਜਿਹੜਾ ਸਖਤੀ ਨਾਲ ਐਕਸ਼ਨ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਸਲਾਖਾਂ ਪਿੱਛੇ ਧੱਕਿਆ ਜਾਵੇ।